ਬਟਾਲੇ ਵਾਲੇ, ਸੋ ਉਹਨਾਂ ਕੋਚਾਂ ਦਾ ਵੀ ਇੱਕ ਵਾਰੀ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ thank you ਕੀਤਾ ਜਾਂਦਾ ਸਾਡੇ ਸਾਰੇ ਖੰਨੇ ਡਿਸਟ੍ਰਿਕਟ ਪੁਲਿਸ ਡਿਪਾਰਟਮੈਂਟ ਦੀ ਤਰਫੋਂ, ਜਿਨ੍ਹਾਂ ਨੇ
ਤੇ ਨਾਲ ਖਿਡਾਰੀਆਂ ਦਾ ਆਸ਼ੀਰਵਾਦ, ਨਾਲ ਪੰਜਾਬ ਪੁਲਿਸ ਦੇ ਵੱਡੇ ਅਫਸਰ ਸਾਹਿਬਾਨ, ਵੱਡੀਆਂ ਸ਼ਖਸੀਅਤਾਂ ਮੇਰੇ ਵੀਰੋ। ਜਲਦੀ ਨਾਲ ਦੋਨੋਂ ਟੀਮਾਂ ਦੇ ਕੋਚ ਨੋਟ ਕਰਨ, ਪਲੀਜ਼ ਥੱਲੇ ਰਹਿਣ, ਲਾਈਨ ਬਣਾ ਲੈਣ। ਦੋਨੋਂ ਟੀਮਾਂ ਜਲਦੀ ਨਾਲ ਆ ਗਏ। ਉਧਰ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਜਿੰਨਾ ਵੀ ਇਲੈਕਟ੍ਰੋਨਿਕ ਮੀਡੀਆ ਪੁੱਜਿਆ, ਜਿਨ੍ਹਾਂ ਨੇ ਦਿਨ ਚੜ੍ਹਦੇ ਵੱਖੋ ਵੱਖਰੇ ਪੇਜਾਂ ਤੇ, ਵੱਖੋ ਵੱਖਰੇ ਚੈਨਲਾਂ ਤੇ ਅੱਜ ਦੇ ਸਾਡੇ ਇਸ ਫੁੱਟਬਾਲ ਟੂਰਨਾਮੈਂਟ ਦੀ ਗੱਲ ਕਰਨੀ ਆ, ਉਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਲਓ ਖਿਡਾਰੀਆਂ ਦੇ ਨਾਲ ਜਾਣ ਤੇ ਪਹਿਚਾਣ ਹੁੰਦੀ ਆ ਰਹੀ ਆ। ਬੜੀ ਸਤਿਕਾਰਯੋਗ ਤੇ ਮਾਣਯੋਗ ਸ਼ਖਸੀਅਤ ਸ਼੍ਰੀਮਤੀ ਅਵਨੀਤ ਕੌਂਡਲ, IPS, SSP Khanna. ਸੋ ਹਮੇਸ਼ਾ ਜਿਹੜੀ ਤਸਵੀਰ ਇੱਕ ਸਾਨੂੰ ਯਾਦ ਦਿਵਾਉਂਦੀ ਰਹੇਗੀ ਇਸ ਟੂਰਨਾਮੈਂਟ ਦੀ। ਇਸ ਟੂਰਨਾਮੈਂਟ ਹੋਇਆ ਆ ਜਿਹੜਾ ਸੁਪਰ ਇਹ ਫਾਈਨਲ ਜਿਹੜਾ ਮੁਕਾਬਲਾ ਖੇਡਿਆ ਜਾ ਰਿਹਾ ਔਰ ਟੀਮਾਂ ਦੇ ਨਾਲ ਯਾਦਗਾਰੀ ਜਿਹੜੀਆਂ ਤਸਵੀਰਾਂ ਖਿੱਚੀਆਂ ਜਾ ਰਹੀਆਂ ਨੇ, ਬਹੁਤ ਬੜਾ।
ਔਰ ਉਹਨਾਂ ਦੇ ਨਾਲ ਡੀਸੀ ਮੈਮ ਲੁਧਿਆਣਾ ਸਾਕਸ਼ੀ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ। ਮੇਜ਼ਬਾਨੀ ਔਰ ਮਹਿਮਾਨੀ ਦੋਨੋਂ ਉਹਨਾਂ ਦੇ ਹਿੱਸੇ ਦੇ ਵਿੱਚ ਹੈ। ਸੋ ਮੈਂ ਗੁਜ਼ਾਰਿਸ਼ ਕਰਾਂਗਾ ਇਸ ਤੋਂ ਪਹਿਲਾਂ ਕਿ ਖੰਨੇ ਔਰ ਸਮਰਾਲੇ ਦੇ ਲਾਣੇ ਦਾ ਸਾਰੇ ਦਾ ਸਾਰਾ ਪ੍ਰੈਸ ਮੀਡੀਆ, ਇਲੈਕਟ੍ਰੋਨਿਕ ਮੀਡੀਆ ਵੀ ਇਸ ਵਕਤ ਹਾਜ਼ਰ ਹੈ। ਪੁਲਿਸ ਹਿੱਸੇ ਇਹਨਾਂ ਤੋਂ ਜਿਹੜੇ ਹੈ ਉਹ ਕਰ ਲੈਣ ਤਾਂ ਕਿ ਇੰਟਰੋਡਕਸ਼ਨ ਦੀ ਰਸਮ ਜਿਹੜੀ ਹੈ ਡੀਸੀ ਸਾਹਿਬ ਦੁਆਰਾ ਕੋਚ ਸੈਕਸ਼ਨ ਦਾ ਆਗਾਜ਼ ਕਰਨਗੇ।
ਦੋਨੋਂ ਟੀਮਾਂ ਦੇ ਨਾਲ ਜਾ ਰਿਹਾ। ਆਸ਼ੀਰਵਾਦ ਦੇਣ ਤੋਂ ਬਾਅਦ ਇੱਕ ਯਾਦਗਾਰੀ ਜਿਹੜੀ ਤਸਵੀਰ ਹੋਵੇਗੀ ਵੱਖੋ ਵੱਖਰੇ ਕੈਮਰਿਆਂ ਤੇ ਫੋਨਾਂ ਦੇ ਵਿੱਚ, ਉਸ ਤੋਂ ਬਾਅਦ ਫਿਰ ਮੈਚ।
ਵਾਹ, ਜੈਲੀ ਸਿੱਧੂ ਬੈਨੀ ਕਾਨਾ ਦਾ ਮੁੰਡਾ ਕਰਦਾ ਹੈ ਕੋਸ਼ਿਸ਼। ਉਧਰ ਬੜੇ ਸਤਿਕਾਰਯੋਗ ਤੇ ਮਾਨਯੋਗ ਡਾਕਟਰ ਜਸਦੀਪ ਸਿੰਘ ਜੀ, ਐਸਐਮਓ ਮਾਛੀਵਾੜਾ ਸਾਹਿਬ, ਉਹ ਵੀ ਉਚੇਚੇ ਤੌਰ ਤੇ ਸਾਡੇ ਦਰਮਿਆਨ, ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਜਿਹੜੇ ਪੁੱਜੇ ਹੋਏ ਨੇ, ਉਹ ਵੀ ਖਿੱਚ ਦਾ ਕੇਂਦਰ ਬਣੇ ਨੇ ਮੈਚਾਂ ਦਾ। ਬਹੁਤ ਬਹੁਤ ਧੰਨਵਾਦ, thank you ਕੀਤਾ ਜਾ ਰਿਹਾ। ਉਧਰ ਕਹਿੰਦੇ ਮੁੰਡੇ ਖੰਨੇ ਵਾਲੇ, ਆਓ ਮੈਨੂੰ ਲੱਗਦਾ ਬੱਲੇ ਬੱਲੇ ਕਰਵਾ ਗਏ। ਇਹ ਮੈਨੂੰ ਲੱਗਦਾ ਮੁੰਡੇ ਆਓ ਸ਼ਾਬਾਸ਼ ਸ਼ਾਬਾਸ਼ ਕਰਵਾ ਗਏ। ਆਓ ਕਿਆ ਬਾਤ ਆ ਵੀ ਕਿਆ ਬਾਤ ਆ। ਮੁੰਡੇ ਕਹਿੰਦੇ ਪਾਦਰ ਖੰਨੇ ਵਾਲਿਆਂ ਨੇ ਇੱਕ ਗੋਲ ਦੀ ਲੀਡ ਜਿਹੜੀ ਬਣਾ ਲਈ ਆ। ਬੜਾ ਸ਼ਾਨਦਾਰ ਗੋਲ ਖੰਨੇ ਦੀ ਟੀਮ ਦੀ ਤਰਫੋਂ ਜਿਹੜਾ ਕੀਤਾ ਗਿਆ। ਆਓ ਖੰਨੇ ਵਾਲਿਓ, ਪਹਿਲੇ ਹਾਫ ਦੇ ਵਿੱਚ ਹੀ ਆ ਰਹੇ ਸੀ, ਪਰ ਆ ਵੀ ਮੁਕਾਬਲੇ ਬੜੇ ਤਕੜੇ ਨੇ। ਵਾਹ, ਜੈਲੀ ਬੈਨੀਪਾਲ, ਉਹ ਕਹਿੰਦਾ ਵੀ ਹੱਥ ਪਿੱਛੇ ਫੇਰ ਮਿਲਾਂਗੇ, ਹਜੇ ਸਮਾਂ ਘੱਟ ਆ। ਵਾਹ ਜੀ ਵਾਹ, ਸਾਰੇ ਸੋਸ਼ਲ ਮੀਡੀਆ ਵਾਲੇ ਦੂਜੇ ਵੀ ਭਰਾ ਨੇ, ਉਹਨਾਂ ਦਾ ਧੰਨਵਾਦ ਹੈ ਜੀ, ਤੁਹਾਡਾ ਵੀ thank you. ਤੁਸੀਂ ਉਹ ਇਹ ਕੋਚਾਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਖਿਡਾਰੀ, ਇਹੋ ਜਿਹੇ ਖਿਡਾਰੀਆਂ ਨੂੰ, ਨਿੱਕੇ ਨਿੱਕਿਆਂ ਨੂੰ ਗਰਾਊਂਡਾਂ ਦੇ ਨਾਲ ਜੋੜੀਏ, ਜਿਨ੍ਹਾਂ ਨੂੰ ਫੁੱਟਬਾਲ ਦਾ
ਹਾਂਜੀ ਮੈਮ, ਟੂਰਨਾਮੈਂਟ ਦਾ ਉਦਘਾਟਨ ਕੀਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਅੱਜ ਅਸੀਂ ਸਮਰਾਲੇ ਦੇ ਇੱਕ ਪਿੰਡ 'ਚ ਜਿਹੜਾ ਹੈ ਟੂਰਨਾਮੈਂਟ ਕਰਾਇਆ ਜਾ ਰਿਹਾ ਹੈਗਾ ਹੈ ਫੁੱਟਬਾਲ ਦਾ, ਤੇ ਇਹਦਾ ਬੇਸਿਕ ਜਿਹੜਾ ਮੈਸੇਜ ਹੈ ਉਹ ਇਹ ਹੈ ਕਿ say yes to life, not to drugs, and get high on life and sports, not on drugs. ਤੇ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਹੈ, ਜਿੱਦਾਂ ਸੀਐਮ ਸਰ ਦਾ ਉਦੇਸ਼ ਹੈਗਾ ਕਿ ਰੰਗਲਾ ਪੰਜਾਬ ਬਣਾਉਣਾ ਹੈ, ਖੇਡਾਂ ਵਤਨ ਪੰਜਾਬ ਦੀਆਂ ਵੀ ਇਸੇ ਮਕਸਦ ਨਾਲ ਕਰਾਈ ਗਈ ਸੀਗੀਆਂ। ਐਂਡ ਹੁਣ ਐਸਐਸਪੀ ਮੈਡਮ ਵੱਲੋਂ ਇੱਥੇ ਇਨੀਸ਼ੀਏਟਿਵ ਲਿੱਤਾ ਗਿਆ ਹੈ। ਪਹਿਲਾਂ ਵੀ ਇਹਨਾਂ ਨੇ ਜਿਮਨਾਸਟਿਕਸ ਦੀ ਮੀਟ ਕਰਾਈ ਸੀਗੀ, ਅੱਜ ਇੱਥੇ ਮੈਡਮ ਕਰਾ ਰਹੇ ਹੈਗੇ ਫੁੱਟਬਾਲ ਦਾ ਟੂਰਨਾਮੈਂਟ। ਤੇ ਇਹ ਬਹੁਤ ਹੀ ਇੱਕ ਵਧੀਆ, ਇਹ ਸ਼ਲਾਘਾਯੋਗ ਕਦਮ ਹੈਗਾ ਹੈ, ਜਿਹੜਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ। ਮੈਡਮ ਦੀ ਜਿਹੜੀ ਇਹ ਰੈਪਲੀਕੇਸ਼ਨ ਹੈ, ਹਰ ਇੱਕ ਪਿੰਡ ਦੇ ਵਿੱਚ ਵੀ ਜਾਣਾ ਬਹੁਤ ਹੀ ਜ਼ਰੂਰੀ ਹੈ। ਸੋ ਮੈਂ ਮੈਡਮ ਨੂੰ ਵੀ ਕੰਗ੍ਰੈਚੁਲੇਟ ਕਰਨਾ ਚਾਹੁੰਦੀ ਹਾਂ, ਇਹਨਾਂ ਨੇ ਬਹੁਤ ਹੀ ਸੋਹਣੀਆਂ ਵਰਦੀਆਂ ਵੀ ਦਿੱਤੀਆਂ ਹੈ ਬੱਚਿਆਂ ਨੂੰ, ਤੇ ਬੱਚਿਆਂ ਦੇ ਵਿੱਚ ਵੀ ਇੱਕ ਉਤਸ਼ਾਹ ਆਇਆ ਹੈਗਾ ਐਂਡ ਇਹ ਆਪ ਹੀ ਆਪਣੇ ਆਪ 'ਚ ਮਿਸਾਲ ਬਣਨਗੇ, ਆਪਣੇ ਪਿੰਡਾਂ ਦੇ ਵਿੱਚ ਵੀ ਇਹੀ ਮੈਸੇਜ ਲੈ ਕੇ ਜਾਣਗੇ। ਸੋ ਮੈਂ ਮੈਡਮ ਨੂੰ ਦੁਬਾਰਾ ਕੰਗ੍ਰੈਚੁਲੇਟ ਕਰਦੀ ਹਾਂ ਤੇ ਇੱਥੇ ਜਿਹੜੇ ਆਏ ਬੱਚੇ ਹੈਗੇ ਹੈ, ਅੱਠ ਟੀਮਾਂ ਨੇ ਪਾਰਟਿਸਿਪੇਟ ਕਰਨਾ ਹੈ ਤੇ ਇਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਦਿੱਤਾ ਜਾਣਾ ਹੈ ਤੇ ਇੱਦਾਂ ਦੇ ਜਿਹੜੇ ਸਪੋਰਟਸ ਹੈਗੇ ਹੈ, ਸਪੋਰਟਸ ਐਕਟੀਵਿਟੀਜ਼ ਅਸੀਂ ਕਰਾਉਂਦੇ ਰਹਾਂਗੇ। Thank you.
ਜੀ ਮੈਮ।
ਅੱਜ ਹੀ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸੀਐਮ ਭਗਵੰਤ ਮਾਨ ਜੀ ਔਰ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਵੱਲੋਂ ਸਾਨੂੰ ਸਾਰੇ ਜ਼ਿਲ੍ਹਿਆਂ ਨੂੰ ਪੁਲਿਸ ਦੇ ਇੱਕ ਡਾਇਰੈਕਸ਼ਨਸ ਦਿੱਤੀਆਂ ਗਈਆਂ ਕਿ ਅਸੀਂ ਜਿਹੜੀ ਡਰਾਈਵ ਅਗੇਂਸਟ ਡਰੱਗਸ ਚਲਾ ਰਹੇ, ਉਹਦੇ 'ਚ ਐਨਫੋਰਸਮੈਂਟ ਦੇ ਨਾਲ ਨਾਲ ਅਸੀਂ ਕੁਛ ਨਾ ਕੁਛ ਪੋਜ਼ਿਟਿਵ ਐਕਟੀਵਿਟੀਜ਼ ਵੀ ਕਰਨੀ ਹੈ, ਜਿਹਦੇ 'ਚ ਸਾਡੀ ਕਮਿਊਨਿਟੀ ਪਾਰਟਿਸਿਪੇਸ਼ਨ ਹੋਏ।
ਦੋਨੋਂ ਟੀਮਾਂ ਇਸ ਵਕਤ ਗਰਾਊਂਡ ਦੇ ਵਿੱਚ ਨੇ, ਮੈਚ ਸ਼ੁਰੂ ਹੋਣ ਵਾਲੇ ਨੇ।
ਉਹਦੇ ਤਹਿਤ ਹੀ ਅਸੀਂ ਅੱਜ ਸਮਰਾਲੇ ਦੇ ਸ਼ਾਹੀ ਸਪੋਰਟਸ ਕਾਲਜ ਵਿੱਚ ਇੱਕ ਫੁੱਟਬਾਲ, 2 ਦਿਨਾਂ ਦਾ ਫੁੱਟਬਾਲ ਟੂਰਨਾਮੈਂਟ ਆਰਗੇਨਾਈਜ਼ ਕੀਤਾ, ਜਿਹਦਾ ਮੇਨ ਮਕਸਦ ਬੱਚਿਆਂ ਨੂੰ ਪੋਜ਼ਿਟਿਵ ਐਕਟੀਵਿਟੀਜ਼, ਜਿਵੇਂ ਸਪੋਰਟਸ ਹੋ ਗਏ ਜਾਂ ਫਿਰ ਦੂਜੇ ਕਲਚਰਲ ਇਵੈਂਟਸ ਹੁੰਦੇ, ਉਹਦੇ ਵੱਲ ਲੈ ਕੇ ਜਾਣਾ ਹੈ ਔਰ ਇੱਕ ਮੈਸੇਜ ਹੈ ਕਿ say yes to life and no to drugs। ਜਿਵੇਂ ਹੁਣੇ ਡੀਸੀ ਮੈਮ ਨੇ ਵੀ ਦੱਸਿਆ ਵੀ ਇਸ ਤਰ੍ਹਾਂ ਦੀ ਚੀਜ਼ਾਂ 'ਚ ਜਦੋਂ ਵਿਲਿੰਗਲੀ ਯੂਥ ਇਨਵੋਲਵ ਹੋਏਗਾ ਤੇ ਆਪਣੇ ਆਪ ਉਹਨਾਂ ਦਾ ਆਈਡਲ ਮਾਈਂਡ ਤੇ ਜਿਹੜਾ ਡਰੱਗਸ ਵੱਲ ਧਿਆਨ ਜਾਂਦਾ, ਬਿਲਕੁਲ ਨਹੀਂ ਜਾਏਗਾ। ਤੇ ਅਸੀਂ ਹੋਪ ਕਰਦੇ ਤੁਹਾਡੇ ਥਰੂ ਵੀ ਕਿ ਤੁਸੀਂ ਵੀ ਆਪਣੇ ਮੀਡੀਆ ਦੇ ਮਾਧਿਅਮ ਰਾਹੀਂ ਹੋਰ ਵੀ ਸਾਡੀ ਜਿਹੜੀ ਖੰਨਾ ਜ਼ਿਲ੍ਹੇ ਦੀ ਸਿਟੀਜ਼ਨਸ ਹੈ, ਉਹਨਾਂ ਨੂੰ ਇਸ ਵੱਲ ਤੋਰੋਗੇ ਕਿ ਸਾਡੇ ਨਾਲ ਜਿਹੜੇ ਡਰਾਈਵ ਅਗੇਂਸਟ ਡਰੱਗਸ ਹੈ, ਉਹਦੇ 'ਚ ਸਾਡੇ ਨਾਲ ਜੁੜੋ ਔਰ ਜਿਹੜੇ ਅਸੀਂ ਨਸ਼ੇ ਦੇ ਪਿੱਛੇ ਲੱਗੇ ਹੋਏ ਉਹਨੂੰ ਠੱਲ ਪਾਈਏ।
ਖੇਡਾਂ ਤੋਂ ਇਲਾਵਾ ਮੈਮ, ਹੋਰ ਵੀ ਉਪਰਾਲੇ ਕੀਤੇ ਜਾ ਰਹੇ ਨੇ ਜਿਹੜੇ ਨਸ਼ੇ ਦੇ
ਅਸੀਂ ਜੀ ਦੇਖੋ ਜੀ, ਸਾਡਾ ਜਿਹੜਾ ਐਨਫੋਰਸਮੈਂਟ ਡਰਾਈਵ ਹੈ, ਉਹ ਤਾਂ ਕੰਟੀਨਿਊ ਚੱਲਦਾ ਹੈ, ਜਿਹੜੇ ਅਸੀਂ FIRs ਕਰਦੇ ਆ ਜਾਂ ਹੁਣ ਅੱਜਕੱਲ੍ਹ ਅਸੀਂ ਪ੍ਰਾਪਰਟੀ, ਡਰੱਗ ਪੈਡਲਰਸ ਦੀ ਪ੍ਰਾਪਰਟੀ ਜੋ ਸੀਜ਼ ਕਰਨ ਵੱਲ ਲੱਗੇ ਹੋਏ ਆ, ਫੋਰਫੀਚਰ। ਉਹਦੇ ਨਾਲ ਨਾਲ ਅਸੀਂ ਕੁਝ ਕਾਲਜਸ 'ਚ ਕੁਝ ਡਰਾਮਾ ਵਗੈਰਾ ਵੀ ਕਰਾਉਂਦੇ, ਸਕੂਲ ਕਾਲਜਸ 'ਚ ਕੁਝ ਦੂਜੇ ਫੰਕਸ਼ਨਸ ਵੀ ਕਰਾਏ ਆ, ਜਿਵੇਂ ਪੋਸਟਰ ਮੇਕਿੰਗ ਐਂਡ ਆਲ। ਤੋ ਇਹ ਸਾਡਾ ਕੰਟੀਨਿਊਡ ਪ੍ਰੋਸੈਸ ਹੈ ਜੀ। ਅੱਜ ਅਸੀਂ ਫੁੱਟਬਾਲ ਕਰਾ ਰਹੇ ਹਾਂ, ਹੁਣ ਕੁਝ ਹੋਰ ਪਲਾਨ ਕਰਾਂਗੇ, ਬਟ ਇਹ ਕੰਟੀਨਿਊਡ ਹੀ ਰਹੇਗਾ।
ਸਰ, ਏਜ ਲਿਮਟ ਕਿੰਨੀ ਹੈਗੀ ਹੈ ਬੱਚਿਆਂ ਦੀ ਜਿਹੜੇ ਟੂਰਨਾਮੈਂਟ?
ਜੀ, ਜਿਹੜਾ ਇਹ ਫੁੱਟਬਾਲ ਦਾ ਮੈਚ ਹੈ, ਇਹਦੇ 'ਚ 15 ਸਾਲ ਤੋਂ ਅਸੀਂ ਏਜ ਬ੍ਰੈਕਟ ਚੁਣਿਆ, ਬਟ ਜਿਵੇਂ ਲਾਸਟ ਵੀਕ ਅਸੀਂ ਇੱਕ ਕਰਾਟੇ ਦਾ ਫੰਕਸ਼ਨ ਕੰਪੀਟੀਸ਼ਨ ਕਰਾਇਆ ਸੀ, ਉਹਦੇ 'ਚ ਬਾਅਦ 'ਚ ਛੋਟੇ ਛੋਟੇ ਬੱਚੇ, 6 ਸਾਲ ਦੇ ਬੱਚੇ ਵੀ ਜਿਹੜੇ ਵਿਲਿੰਗ ਆ ਗਏ ਸੀਗੇ। ਸੋ ਇੱਦਾਂ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈ, ਬਟ ਜੋ ਰੂਲਸ ਆਫ the game ਹੁੰਦੇ, ਉਹ ਤਾਂ ਅਸੀਂ ਫੋਲੋ ਕਰ ਹੀ ਰਹੇ।
ਸਰ, ਪੇਰੈਂਟਸ ਵੀ ਇਨਵੋਲਵ ਕੀਤੇ ਗਏ, ਉਹਨਾਂ ਨੂੰ ਵੀ ਇਨਵੀਟੇਸ਼ਨ ਦਿੱਤਾ ਗਿਆ ਜੀ?
ਦੇਖੋ ਜੀ, ਇੱਥੇ ਬੇਸਿਕਲੀ ਅਸੀਂ ਤਾਂ ਟੀਮਾਂ ਬੁਲਾਈਆਂ, but parents, if they want to come, most welcome. ਉਸ ਤੋਂ ਇਲਾਵਾ ਅਸੀਂ ਇੱਥੇ ਆਪਣੀ ਨਾ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਸਾਰੇ ਪਿੰਡਾਂ 'ਚ। ਇੱਥੇ ਜਿਹੜੇ ਸਮਰਾਲਾ ਪੁਲਿਸ ਸਟੇਸ਼ਨ ਦੇ ਅਧੀਨ ਪਿੰਡ ਪੈਂਦੇ, ਉਹਨਾਂ ਦੀ ਕਮੇਟੀਆਂ ਨੂੰ ਬੁਲਾਇਆ ਔਰ ਉਹ ਕਾਫੀ ਛੇਤੀ ਪਹੁੰਚ ਰਹੇ ਇੱਥੇ।
ਪ੍ਰਧਾਨ ਜੀ, ਸਪੋਰਟਸ ਦੇ ਨਾਲ ਸੰਬੰਧਿਤ ਇੱਕ ਬਹੁਤ ਵਧੀਆ ਕਰਮ ਨਿਭਾਇਆ ਗਿਆ ਜੀ ਪੰਜਾਬ ਪੁਲਿਸ ਵੱਲੋਂ, ਖੰਨਾ ਪੁਲਿਸ ਵੱਲੋਂ ਜੀ। ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਮੈਂ ਮਨਜੀਤ ਸਿੰਘ ਢੀਂਡਸਾ ਜੀ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਲੁਧਿਆਣਾ। ਇਹ ਜਿਹੜਾ SSP ਸਾਹਿਬ ਖੰਨਾ ਨੇ ਖੇਡਾਂ ਪ੍ਰਤੀ ਵਧੀਆ ਕਰਿਆ ਇਹ ਕੰਮ ਇੱਥੇ ਆ ਕੇ ਸ਼ਾਹੀ ਸਪੋਰਟਸ ਕਲੱਬ ਦੇ ਵਿੱਚ, ਅਸੀਂ ਸਾਡੀ ਯੂਨੀਅਨ ਇਹਦੀ ਬਹੁਤ ਸ਼ਲਾਘਾ ਕਰਦੀ ਆ। ਇਹਦੇ ਨਾਲ ਅੱਗੇ ਬੱਚਿਆਂ ਨੂੰ ਬਹੁਤ ਵਧੀਆ ਮਨੋਬਲ ਮਿਲਦਾ। ਨਹੀਂ ਆਮ ਤੌਰ ਤੇ ਲੋਕ ਪੁਲਿਸ ਤੋਂ ਪਰੇ ਨੂੰ ਜਾਂਦੇ ਨੇ। ਬੱਚਿਆਂ ਨੂੰ ਬੜੀ ਹੌਸਲਾ ਅਫਜ਼ਾਈ ਮਿਲੀ ਆ ਵੀ ਇਹ ਪੁਲਿਸ ਨੇ ਵਧੀਆ ਕੰਮ ਕਰਿਆ ਔਰ ਖੇਡਣ ਪ੍ਰਤੀ ਵੀ ਜਾਗਰਤੀ ਹੋਈ ਆ ਔਰ ਨਸ਼ਿਆਂ ਤੋਂ ਵੀ ਦੂਰ ਜਾਣਗੇ। ਬਹੁਤ ਵਧੀਆ ਪ੍ਰਬੰਧ ਆ। ਅਸੀਂ ਇਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਵੀ ਦਿੰਦੇ ਆ, SSP Avneet Kaudal ਸਾਹਿਬ ਨੂੰ। ਬਹੁਤ ਵਧੀਆ ਇਹਨਾਂ ਨੇ ਜਾਣੀ ਇਹ ਸਾਡੇ ਇਲਾਕੇ ਦੇ ਵਿੱਚ ਸੋਚਿਆ, ਜਿਹੜਾ ਅਗਲੀ ਜਨਰੇਸ਼ਨ ਨੂੰ। ਮੈਂ ਇਹੀ ਕਹੂੰਗਾ ਵੀ ਵੱਡੇ ਟੂਰਨਾਮੈਂਟ ਤਾਂ ਹਰੇਕ ਕਰਾ ਦਿੰਦਾ ਵੱਡੇ ਬੱਚਿਆਂ ਦੇ, ਇਹਦੇ ਨਾਲ ਛੋਟੀ ਜਨਰੇਸ਼ਨ, ਇਹਨਾਂ ਨੂੰ ਇਹ ਵੀ ਚਾਹੀਦਾ ਹੁਣ ਸਕੂਲਾਂ ਦੇ ਵਿੱਚੋਂ ਜਾ ਕੇ ਛੋਟੀ ਜਨਰੇਸ਼ਨ ਨੂੰ ਖੇਡਾਂ ਵੱਲ ਉਤਸ਼ਾਹ ਕਰਨਾ ਚਾਹੀਦਾ, ਤਾਂ ਕਿ ਬੱਚੇ ਨਸ਼ਿਆਂ ਤੋਂ ਆਰਾ ਮੋਬਾਈਲਾਂ ਤੋਂ ਬਚ ਸਕਣ, ਖੇਡਣ ਵੱਲ ਵੱਧ ਧਿਆਨ ਦੇਣ, ਤਾਂ ਕਿ ਬੱਚਿਆਂ ਦਾ ਦਿਮਾਗ ਰੋਸ਼ਨ ਰਹੇ, ਵਧੀਆ ਨੌਕਰੀਆਂ ਪ੍ਰਾਪਤ ਕਰ ਸਕਣ।
ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਵੀ ਸਪੋਰਟਸ ਦੇ ਨਾਲ ਜੁੜ ਕੇ ਬੱਚਾ ਨਸ਼ਿਆਂ ਤੋਂ ਦੂਰ ਹੋ ਸਕਦਾ ਹੈ ਜੀ। ਇਹ ਕਿਵੇਂ ਹੁੰਦਾ, ਕਿਵੇਂ ਹੈ ਜੀ?
ਇਹ ਹੋ ਕੇ ਕੁਦਰਤੀ ਗਰਾਊਂਡ ਦੇ ਵਿੱਚ ਇੱਕ ਇਹੋ ਜਿਹਾ ਜਾ ਕੇ ਬੱਚੇ ਦੇ ਮਨ ਦੇ ਵਿੱਚ ਹੋਰ ਬੱਚਿਆਂ ਨੂੰ ਖੇਡ ਦੇ ਜਜ਼ਬਾ ਪੈਦਾ ਹੋ ਜਾਂਦਾ ਵੀ ਮੈਂ ਵੀ ਕੁਛ ਨਾ ਕੁਛ ਖੇਡ ਕੇ ਮੇਰਾ ਵੀ ਨਾਂ ਦੁਨੀਆ ਦੇ ਵਿੱਚ ਰੋਸ਼ਨ ਹੋਵੇ। ਪਹਿਲਾਂ ਛੋਟਾ ਬੱਚਾ ਥੱਲੇ ਖੇਡੂ, ਫਿਰ ਉੱਪਰਲੇ ਸਕੂਲ ਲੈਵਲ ਤੇ ਚਲੇ ਜਾਊਗਾ, ਵੱਡੀਆਂ ਕਲਾਸਾਂ 'ਚ ਜਾਊਗਾ, ਵੱਡੀਆਂ ਖੇਡਾਂ ਜਾਊਗਾ, ਫਿਰ ਨੈਸ਼ਨਲ ਲੈਵਲ ਤੇ ਜਾਊਗਾ। ਕੁਛ ਨਾ ਕੁਛ ਬੱਚੇ ਦੇ ਮਨ ਦੇ ਵਿੱਚ ਗਰਾਊਂਡ 'ਚ ਜਾ ਕੇ ਜਜ਼ਬਾ ਪੈਦਾ ਹੋ ਜਾਂਦਾ ਵੀ ਮੈਂ ਇੱਕ ਵਧੀਆ ਬੱਚਾ ਬਣਾਂ ਔਰ ਮੇਰਾ ਨਾਂ ਰੋਸ਼ਨ ਹੋਵੇ। ਇੱਕ ਫਿਰ ਨਸ਼ੇ ਕਰਨ ਵਾਲੇ ਵੀ ਇਹਦੇ ਵਿੱਚ ਬੱਚੇ ਨੇ ਜਿਹੜੇ, ਉਹ ਵੀ ਮੈਂ ਯਾਨੀ 100% ਕਹਿ ਸਕਦਾ ਵੀ ਜੇ ਗਰਾਊਂਡ ਦੇ ਵਿੱਚ ਪਿੰਡਾਂ ਪਿੰਡ ਜਾ ਕੇ ਖੇਡਾਂ ਹੋਣ ਤਾਂ ਇਹ ਵੀ ਨਸ਼ੇ ਤੋਂ ਦੂਰ ਹੋ ਜਾਣਗੇ। ਜਾਣੀ ਜੇ ਆਪਾਂ ਡੰਡੇ ਨਾਲ ਜਾਂ ਧੱਕੇ ਨਾਲ ਕਹੀਏ, ਇਹ ਨਹੀਂ ਜਾਣਗੇ ਦੂਰ। ਪਿਆਰ ਨਾਲ ਪੁਲਿਸ ਪ੍ਰਸ਼ਾਸਨ ਵੀ ਦੇ ਕੇ ਫੜ ਕੇ ਥੋੜੇ ਜਿਹੇ ਨੂੰ ਫੜ ਕੇ ਪਰਚਾ ਪਾ ਦਿੰਦਾ। ਮੈਂ ਇਹ ਵੀ ਬੇਨਤੀ ਕਰਦਾ ਵੀ ਉਹ ਪਰਚੇ ਨਾ ਪਾਏ ਜਾਣ, ਉਹਨਾਂ ਨੂੰ ਸਮਝਾਇਆ ਜਾਵੇ ਔਰ ਵੱਡੇ ਵੱਡੇ ਨੇ ਜਿਹੜੇ ਮਗਰ ਇਹਨਾਂ ਦੇ ਸਪਲਾਇਰ ਨੇ, ਵੱਡਿਆਂ ਨੂੰ ਫੜਿਆ ਜਾਵੇ। ਇਹੀ ਸਾਡੀ ਬੇਨਤੀ ਆ ਵੀ ਗਰਾਊਂਡ ਦੇ ਨਾਲ ਬੱਚਾ ਜੁੜ ਕੇ ਵਧੀਆ ਬਣ ਸਕਦਾ। ਐਕਣ ਫੜੋ, ਇਹ ਪੁਲਿਸ ਦਾ ਬਹੁਤ ਵਧੀਆ ਉਦਮ ਆ ਜਿਹੜਾ ਖੇਡਾਂ ਕਰਾਈਆਂ ਨੇ। ਮੈਂ ਐਸਐਸਪੀ ਸਾਹਿਬ ਦਾ ਦੁਬਾਰਾ ਵੀ ਧੰਨਵਾਦ ਕਰਦਾ, ਇਹ ਬਹੁਤ ਵਧੀਆ ਇਹਨਾਂ ਨੇ ਉਦਮ ਕਰਿਆ। ਇਹ ਹੋਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੋਣਾ ਚਾਹੀਦਾ।
ਪ੍ਰਧਾਨ ਜੀ, ਜਿਹੜੇ ਟੂਰਨਾਮੈਂਟ ਦੇ ਵਿੱਚ ਇੰਤਜ਼ਾਮ ਹੋਏ ਨੇ ਜੀ ਪੰਜਾਬ ਪੁਲਿਸ ਵੱਲੋਂ, ਖੰਨਾ ਪੁਲਿਸ ਵੱਲੋਂ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਬਾਰੇ ਇੰਤਜ਼ਾਮ ਤਾਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਵਧੀਆ ਕਰਿਆ ਹੋਇਆ ਸੀ। ਇਹਦੇ ਵਿੱਚ ਅਸੀਂ ਬੱਚਿਆਂ ਨੂੰ ਵੀ ਪੁੱਛਿਆ ਵੀ ਤੁਹਾਨੂੰ ਇੱਕ ਖਿਡਾਉਂਦੇ ਹੀ ਨੇ ਕਿ ਕੁਝ ਹੋਰ ਵੀ ਮਿਲਿਆ? ਬੱਚੇ ਬਹੁਤ ਖੁਸ਼ ਸੀ। ਉਹ ਕਹਿੰਦੇ ਵੀ ਸਾਨੂੰ ਬਹੁਤ ਇੱਥੇ ਫੈਸਿਲਿਟੀ ਮਿਲੀ ਆ, ਕਿਸੇ ਟੂਰਨਾਮੈਂਟ ਦੇ ਵਿੱਚ ਇਹੋ ਜਿਹੀ ਫੈਸਿਲਿਟੀ ਨਹੀਂ ਮਿਲਦੀ। ਸਾਨੂੰ ਖਾਣ ਨੂੰ ਰਿਫਰੈਸ਼ਮੈਂਟ, ਕੇਲੇ ਵਗੈਰਾ, ਦੁੱਧ ਵਗੈਰਾ, ਵਧੀਆ ਗਰਾਊਂਡ, ਵਧੀਆ ਸਾਨੂੰ ਪਹਿਨਣ ਨੂੰ ਇਹਨਾਂ ਨੇ ਟੀ-ਸ਼ਰਟਾਂ, ਕਿੱਟਾਂ ਦਿੱਤੀਆਂ ਨੇ। ਵੀ ਸਾਨੂੰ ਤਾਂ ਇਸ ਗੱਲ ਦਾ ਬੱਚੇ ਜਾਣੀ ਕਹਿ ਰਹੇ ਸੀ ਬਹੁਤ ਹੌਸਲਾ ਮਿਲਿਆ। ਇਹ ਐਸਐਸਪੀ ਸਾਹਿਬ ਦੀ ਬੜੀ ਔਰ ਪੁਲਿਸ ਪ੍ਰਸ਼ਾਸਨ ਦੀ ਬੱਚੇ ਸਹਾਇਤਾ ਕਰਦੇ ਦੇਖੇ ਗਏ। ਸਾਡੇ ਵੀ ਮਨ 'ਚ ਇਹ ਹੋਈ ਵੀ ਬਹੁਤ ਵਧੀਆ, ਵਾਕਈ ਐਸਐਸਪੀ ਅਵਨੀਤ ਕੌਡਲ ਸਾਹਿਬ ਨੇ ਬਹੁਤ ਵਧੀਆ ਕੰਮ ਕਰਿਆ। ਸਾਡੀ ਜਥੇਬੰਦੀ ਇਸ ਗੱਲ ਦੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹੈ।
ਪ੍ਰਧਾਨ ਜੀ, ਆਪਾਂ ਆਮ ਤੌਰ ਤੇ ਦੇਖਦੇ ਹਾਂ ਜੀ, ਸੁਣਨ ਦੇ ਵਿੱਚ ਆਉਂਦਾ ਹੁੰਦਾ ਜੀ ਵੀ ਜਿਹੜੇ ਅਧਿਕਾਰੀ ਨੇ ਜੀ ਉਹ ਦਫ਼ਤਰਾਂ 'ਚ ਬੈਠੇ ਰਹਿੰਦੇ ਨੇ ਜੀ ਏਸੀ ਲਾ ਕੇ, ਵੀ ਉਹ ਕੰਮ ਕਰਨ ਦੀ ਵਾਰ ਨੂੰ ਆਪਾਂ ਦੇਖਦੇ ਹਾਂ ਜੀ ਉਨੀ ਵਧੀਆ ਫੁਰਤੀ ਨਹੀਂ ਦਿਖਾਉਂਦੇ, ਲੇਕਿਨ ਇੰਨੀ ਅੰਤਾਂ ਦੀ ਗਰਮੀ ਦੇ ਵਿੱਚ ਵੀ ਪੰਜਾਬ ਪੁਲਿਸ ਵੱਲ, ਖੰਨਾ ਪੁਲਿਸ ਵੱਲੋਂ ਇਹ ਕੀਤਾ ਗਿਆ, ਮਤਲਬ ਇਹਦੇ ਬਾਰੇ ਕੀ ਕਹਿਣਾ?
ਇਹ ਵੀ ਦੇਖੋ ਬਹੁਤ ਵਧੀਆ, ਮੈਂ ਇਹਨਾਂ ਦੇ ਬਾਰੇ ਬਾਰੇ ਜਾਵਾਂ ਨਹੀਂ ਤਾਂ ਆਮ ਤੌਰ ਤੇ ਵੱਡੇ ਅਫਸਰ ਏਸੀਆਂ ਦੇ ਵਿੱਚੋਂ ਨਹੀਂ ਅੰਦਰੋਂ ਨਿਕਲਦੇ, ਪਰ ਇਹ ਸਾਰੇ ਲਾ ਐਸਐਸਪੀ ਸਾਹਿਬ, ਐਸਪੀ, ਡੀਐਸਪੀ, ਐਸਐਚਓ, ਸਾਰੇ ਹੀ ਪੁਲਿਸ ਪ੍ਰਸ਼ਾਸਨ ਇੱਕ ਮਿੰਟ ਵੀ ਕਿਤੇ ਏਸੀ 'ਚ ਨਹੀਂ ਗਿਆ। ਉੱਥੇ ਖੇਡਾਂ ਦੇ ਵਿੱਚ ਉਹਨਾਂ ਨੂੰ ਇੰਨਾ ਆਪਣੇ ਆਪ ਦੇ ਵਿੱਚ ਇਹ ਖੁਸ਼ੀ ਵੀ ਬਹੁਤ ਮਹਿਸੂਸ ਹੋ ਰਹੀ ਸੀ ਅਫਸਰਾਂ ਨੂੰ, ਸਾਨੂੰ ਵੀ ਦੇਖ ਕੇ ਹੋਈ ਆ। ਜਾਣੀ ਕੋਈ ਇਹਨਾਂ ਨੂੰ ਏਸੀ ਊਸੀ ਦੀ, ਜੇ ਸਾਰੇ ਬੱਚੇ ਇੱਕ ਅਫਸਰ ਕਰਨ ਲੱਗ ਜਾਣ ਸਾਰੇ ਦਫ਼ਤਰਾਂ ਦੇ ਵਿੱਚ, ਲੋਕਾਂ ਨੂੰ ਔਰ ਅਗਲੀ ਜਨਰੇਸ਼ਨ ਨੂੰ ਬਹੁਤ ਇਹਦੀ ਹੌਸਲਾ ਅਫਜ਼ਾਈ ਮਿਲੂਗੀ। ਨਹੀਂ ਅੰਦਰ ਨੂੰ ਲੋਕ ਏਸੀਆਂ 'ਚ ਬੈਠੀ ਜਾਂਦੇ ਨੇ, ਫੋਨ ਫੜ ਕੇ ਬਹਿ ਜਾਂਦੇ ਨੇ, ਖੇਡਣ ਵੱਲ ਨੂੰ ਕੋਈ ਉਤਸ਼ਾਹ ਨਹੀਂ ਹੁੰਦਾ, ਮੋਬਾਈਲ ਤੇ ਖੇਡਦੇ ਨੇ। ਪਰ ਜਾਣੀ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਵਧੀਆ ਕੰਮ ਕਰਿਆ, ਇਹ ਪ੍ਰੈਕਟੀਕਲੀ ਇਹਨਾਂ ਨੂੰ ਗਰਾਊਂਡ ਦੇ ਵਿੱਚ ਖੇਡਣ ਲਈ ਹੋਰ ਅੱਗੇ ਨੂੰ ਮਜਬੂਰ ਕਰਤਾ। ਬੱਚੇ ਆਟੋਮੈਟਿਕ ਆਪ ਉਤਸ਼ਾਹ ਹੋ ਕੇ ਆਉਣਗੇ ਜੇ ਦੁਬਾਰਾ ਕਰਾਉਣਗੇ। ਜੇ ਐਤਕੀ ਪੰਜ ਟੀਮਾਂ ਆਈਆਂ ਤਾਂ ਅਗਲੀ ਵਾਰ ਨੂੰ 15 ਆਉਣਗੀਆਂ ਸਾਡੇ ਹਿਸਾਬ ਨਾਲ। ਬਹੁਤ ਵਧੀਆ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਕੰਮ ਕਰਿਆ ਜੀ।
ਪ੍ਰਧਾਨ ਜੀ, ਕੋਈ ਸਿਆਸੀ ਕੋਈ ਤੁਹਾਨੂੰ ਨਜ਼ਰ ਮਹਿਸੂਸ ਹੋਇਆ ਜੀ, ਕੋਈ ਸਿਆਸਤ ਹੋ ਰਹੀ ਹੋ?
ਨਹੀਂ, ਇਹਦੇ ਵਿੱਚ ਕੋਈ ਸਿਆਸੀ ਰੰਗਤ ਨਹੀਂ ਸਾਨੂੰ ਦਿਖੀ, ਨਾ ਕੋਈ ਉੱਥੇ ਸਿਆਸੀ ਬੰਦਾ ਦੇਖਿਆ। ਕੋਈ ਜੇ ਆਇਆ ਵੀ ਹੋਊ, ਕੋਈ ਸਾਡੇ ਵਾਂਗੂ ਹੀ ਬਹਿ ਗਿਆ ਹੋਣਾ, ਪਰ ਆਏਂ ਨਹੀਂ ਹੈਗਾ ਵੀ ਉਹਨੂੰ ਢੋਲ ਵਜਾ ਕੇ, ਟੂਰਨਾਮੈਂਟ ਚੱਲਦਾ ਹੁੰਦਾ ਪਹਿਲਾਂ ਸਾਰੇ ਬੈਂਡ ਬਾਜਾ ਵਜਾ ਕੇ ਉਹਨੂੰ ਲੈਣ ਚਲੇ ਜਾਂਦੇ ਨੇ, ਲੋਕਾਂ ਦਾ ਧਿਆਨ ਖੇਡਾਂ ਵੱਲੋਂ ਪਰੇ ਹੋ ਜਾਂਦਾ। ਪਰ ਜਾਣੀ ਇੱਥੇ ਮੈਨੂੰ ਕੋਈ ਸਿਆਸੀ ਰੰਗਤ ਨਹੀਂ ਦਿਖੀ, ਸਾਰਾ ਹੀ ਕੇਂਦਰਿਤ ਖਿਡਾਰੀਆਂ ਵੱਲ ਹੀ ਸੀ। ਸਾਰੇ ਦਰਸ਼ਕਾਂ ਦਾ ਵੀ, ਸਾਰੇ ਜਿੰਨੇ ਹੋਰ ਮਹਿਮਾਨ ਆਏ, ਹੋਰ ਆਏ, ਸਾਰਿਆਂ ਦਾ ਨਹੀਂ ਖੇਡਾਂ ਵੱਲ ਧਿਆਨ ਸੀ।
ਪ੍ਰਧਾਨ ਜੀ, ਕ੍ਰੈਡਿਟ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਇਹ ਜਿਹੜਾ ਇੰਨਾ ਵੱਡਾ ਉਦਮ ਹੋਇਆ ਜੀ ਖੰਨਾ ਪੁਲਿਸ ਵੱਲੋਂ, ਕੀ ਕ੍ਰੈਡਿਟ ਕਿਹਨਾਂ ਨੂੰ ਦਓਗੇ?
ਕ੍ਰੈਡਿਟ ਤਾਂ ਹੁਣ ਦੇਖੋ ਪੁਲਿਸ ਪ੍ਰਸ਼ਾਸਨ ਨੂੰ ਹੀ ਬਣਦਾ। ਮੈਂ ਤਾਂ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਜਿਹੜੇ ਬੰਦੇ ਨੇ ਐਡਾ ਬੜਾ ਉੱਦਮ ਕਰਕੇ ਐਸਐਸਪੀ ਸਾਹਿਬ ਨੇ, ਨਾਲ ਉਹਨਾਂ ਦੇ ਥੱਲੇ ਵਾਲੀ ਸਾਰੀ ਲੌਬੀ ਨੇ, ਇਹਨਾਂ ਦੀ ਹੌਸਲਾ ਅਫਜ਼ਾਈ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਵੀ ਕਰਨੀ ਚਾਹੀਦੀ ਆ। ਔਰ ਇਹਨਾਂ ਨੂੰ ਇਹਨਾਂ ਲਈ ਕੁਛ ਨਾ ਕੁਛ ਫੰਡ ਵੀ ਮੁਹੱਈਆ ਕਰਾਉਣੇ ਚਾਹੀਦੇ ਨੇ ਤਾਂ ਕਿ ਅੱਗੇ ਤੋਂ ਇਹ ਹੋਰ ਹੌਸਲਾ ਅਫਜ਼ਾਈ ਨਾਲ ਵਧੀਆ ਕੰਮ ਕਰਨ। ਜੇ ਇਹਨਾਂ ਨੂੰ ਕੋਈ ਨਾ ਕੋਈ ਵਧੀਆ ਕ੍ਰੈਡਿਟ ਦੇਣਗੇ ਸਰਕਾਰਾਂ, ਤਾਂ ਹੋਰ ਵੀ ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਮਹਿਕਮੇ ਨੇ ਸਰਕਾਰੀ, ਇਸ ਵੱਲ ਨੂੰ ਉਤਸ਼ਾਹਤ ਹੋ ਜਾਣਗੇ, ਪਬਲਿਕ ਨੂੰ ਨਸ਼ਿਆਂ ਤੋਂ ਦੂਰ ਹੋ ਜਾਊਗੀ। ਜਿਹੜਾ ਰੋਜ਼ ਨਸ਼ੇ ਦੀ ਡੌਂਡੀ ਪਿੱਟ ਰਹੀਆਂ ਨੇ ਸਰਕਾਰਾਂ ਜਾਂ ਆਪੋਜੀਸ਼ਨ ਵਾਲੇ, ਪਰ ਖੇਡਾਂ ਵੱਲ ਵੱਧ ਧਿਆਨ ਦੇਣ। ਜੋ ਸਰਕਾਰ ਨੇ ਉੱਦਮ ਤੋਰਿਆ ਹੈ ਐਸਐਸਪੀ ਸਾਹਿਬ ਨੇ, ਸਰਕਾਰ ਨੂੰ ਇਹਨਾਂ ਦਾ ਬਹੁਤ ਵਧੀਆ ਉਤਸ਼ਾਹ ਕਰਨਾ ਚਾਹੀਦਾ।
ਢੀਂਡਸਾ ਸਾਹਿਬ, ਮੈਸੇਜ ਕੋਈ ਦੇਣਾ ਚਾਹੁੰਦੇ ਹੋ ਜੀ ਤੁਸੀਂ ਲਾਸਟ ਦੇ ਵਿੱਚ?
ਮੈਸੇਜ ਤਾਂ ਮੈਂ ਇਹੀ ਦੇਣਾ ਚਾਹੁੰਦਾ ਵੀ ਸਰਕਾਰਾਂ ਨੂੰ ਬੱਚਿਆਂ ਪ੍ਰਤੀ ਸੁਹਿਰਦ ਹੋਣਾ ਚਾਹੀਦਾ। ਇਹਨਾਂ ਨੂੰ ਬੱਚਿਆਂ ਨੂੰ ਮਤਲਬ ਜਿਹੜੇ ਸਰਟੀਫਿਕੇਟ ਮਿਲਦੇ ਨੇ ਖੇਡਾਂ ਦੇ ਵਿੱਚ ਕੋਈ, ਇਹ ਇਹਨਾਂ ਦੇ ਅਲਮਾਰੀਆਂ ਦੇ ਵਿੱਚ ਹੀ ਪਏ ਰਹਿ ਜਾਂਦੇ ਨੇ। ਜਿਹੜਾ ਇਹਨਾਂ ਦਾ ਕੋਟਾ ਸੀ ਸਰਕਾਰੀ, ਮਤਲਬ ਨੌਕਰੀਆਂ ਦਾ ਕੋਟਾ ਸੀ ਪਲੇਅਰਾਂ ਦਾ, ਉਹਨੂੰ ਸਾਰੀਆਂ ਸਰਕਾਰਾਂ ਗਲਾ ਘੁੱਟ ਕੇ ਜਮੇ ਨੇੜੇ ਲੈ ਆਈਆਂ। ਸਰਕਾਰ ਇਹਨਾਂ ਦਾ ਮਨੋਬਲ ਡਿੱਗ ਗਿਆ ਪਲੇਅਰਾਂ ਦਾ। ਜੇ ਇਹਨਾਂ ਨੂੰ ਹੌਸਲਾ ਅਫਜ਼ਾਈ ਮਿਲੇ, ਬੱਚੇ ਨਾਲੇ ਮੋਬਾਈਲ ਤੋਂ ਨਾਲੇ ਗਰਾਊਂਡ ਦੂਰ ਜਾਣਗੇ, ਗਰਾਊਂਡ ਨਾਲ ਜੁੜਨਗੇ ਔਰ ਨਸ਼ਿਆਂ ਤੋਂ ਵੀ ਦੂਰ ਹੋ ਜਾਣਗੇ। ਜੇ ਸਰਕਾਰਾਂ ਵਧੀਆ ਪਲੇਅਰ ਜਿਹੜਾ ਖੇਡਦਾ ਉਹਨੂੰ ਇਹਨਾਂ ਨੂੰ ਨੌਕਰੀ ਦੇਣੀ ਚਾਹੀਦੀ ਹੈ, ਵਧੀਆ ਰੁਜ਼ਗਾਰ ਦੇਣਾ ਚਾਹੀਦਾ।
ਜਿਹੋ ਜਿਹਾ ਉਹਦਾ ਕੁਆਲੀਫਿਕੇਸ਼ਨ ਆ ਜਾਂ ਜਿਹੋ ਜਿਹਾ ਉਹਦਾ ਪ੍ਰਦਰਸ਼ਨ ਆ, ਉਹੋ ਜਿਹੇ ਉਹਨੂੰ ਹਿਸਾਬ ਨਾਲ ਵਧੀਆ ਸਰਕਾਰ ਨੂੰ ਸਨਮਾਨ ਦੇਣਾ ਚਾਹੀਦਾ। ਛੋਟੇ ਨੂੰ ਛੋਟਾ, ਵੱਡੇ ਨੂੰ ਵੱਡਾ, ਇਹੀ ਮੇਰਾ ਮੈਸੇਜ ਆ। ਬਾਕੀ ਬੱਚਿਆਂ ਨੂੰ ਵੀ, ਪੇਰੈਂਟਸ ਨੂੰ ਵੀ ਮੈਸੇਜ ਆ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਨਾਲ ਜੋੜੋ। ਇੱਕ ਬੱਚੇ ਨੂੰ ਦੇਖ ਕੇ ਦੂਜਾ ਜਾਊਗਾ। ਆਪਾਂ ਹੋਰ ਗੱਲ ਦਾ ਵੀ ਘੂਰ ਕੇ ਤੋਰਦੇ ਆ, ਬੱਚੇ ਨੂੰ ਨਹੀਂ ਬੇਸੋਝ ਹੁੰਦਾ। ਜੇ ਆਪਾਂ ਮਾੜਾ ਮੋਟਾ ਕਹਾਂਗੇ ਬੱਚੇ ਨੂੰ ਵੀ ਚੱਲ ਬਈ ਗਰਾਊਂਡ ਚੱਲ, ਮੈਂ ਤੈਨੂੰ ਛੱਡ ਕੇ ਆਉਣਾ, ਬੱਚਾ ਆਟੋਮੈਟਿਕ 2 ਦਿਨ ਆਪਾਂ ਸਕੂਲ ਵਾਂਗੂ ਛੱਡਾਂਗੇ, ਫਿਰ ਬੱਚੇ ਨੂੰ ਉੱਥੇ ਉਹਦੇ ਨਾਲ ਪਿਆਰ ਹੋ ਜੂ ਖੇਡਣ ਦਾ, ਆਪਣੇ ਆਪ ਖੇਡਣ ਲੱਗ ਜੂ ਜਾ ਕੇ। ਫਿਰ ਉਹ ਬੱਚੇ ਦਾ ਨਾਂ, ਪਿੰਡ ਦਾ ਨਾਂ ਵੀ, ਜ਼ਿਲ੍ਹੇ ਦਾ ਨਾਂ ਵੀ, ਫਿਰ ਆਪਣੇ ਪੰਜਾਬ ਦਾ ਸਾਰੇ ਦਾ ਬੱਚਾ ਉਤਸ਼ਾਹ ਕਰੂਗਾ। ਫਿਰ ਆਪਾਂ ਨੂੰ ਬੜਾ ਸਾਰਿਆਂ ਨੂੰ ਮਾਣ ਮਹਿਸੂਸ ਹੁੰਦਾ ਵੀ ਸਾਡਾ ਬੱਚਾ ਵਧੀਆ ਨਿਕਲ ਗਿਆ।
ਪ੍ਰਧਾਨ ਜੀ, ਤੁਸੀਂ ਕੀਮਤੀ ਵਿਚਾਰ ਔਰ ਕੀਮਤੀ ਸਮਾਂ ਸਾਡੇ ਨਾਲ ਸ਼ੇਅਰ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਧੰਨਵਾਦ ਜਿਹੜੇ ਤੁਸੀਂ ਸਾਡੇ ਆ ਕੇ ਵਿਚਾਰ ਲਏ ਨੇ, ਬਹੁਤ ਵਧੀਆ ਜੀ।
ਮਿਹਰਬਾਨੀ।
ਉਧਰ ਬਹਾਦਰਗੜ੍ਹ FC Patiala ਦੀਆਂ ਖਿਡਾਰਨਾਂ ਦੋ ਸਰਟੀਫਿਕੇਟ ਜਿਹੜੇ ਦਿੱਤੇ ਜਾ ਰਹੇ ਨੇ ਮਾਣ। ਸੋ ਅੱਜ ਦਾ ਇਸ ਟੂਰਨਾਮੈਂਟ ਆਪਣੀਆਂ ਅਮਿੱਟ ਯਾਦਾਂ ਜਿਹੜਾ ਸਮੇਂ ਸਮੇਂ ਨਾਲ ਛੱਡਦਾ ਜਾਵੇਗਾ। ਸੋਸ਼ਲ ਮੀਡੀਆ ਵਾਲੇ ਜਿੰਨੇ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਸੋ ਜਿਨ੍ਹਾਂ ਨੇ ਵੱਖੋ ਵੱਖਰੇ ਪੇਜਾਂ ਤੇ, ਇਹ ਵੱਖੋ ਵੱਖਰੇ ਚੈਨਲਾਂ ਤੇ ਸੋ ਅੱਜ ਦੇ ਇਸ ਟੂਰਨਾਮੈਂਟ ਦੀ ਗੱਲ ਕਰਨੀ ਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਇੱਕ ਵਾਰੀ। ਲਓ ਉਧਰ ਸਰਟੀਫਿਕੇਟ ਖੰਨਾ, ਬੜੇ ਸਤਿਕਾਰਯੋਗ ਤੇ ਮਾਣਯੋਗ ਸ਼ਖਸੀਅਤ, ਸੋ ਜਿਨ੍ਹਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਸ਼ਲਾਘਾਯੋਗ ਕਦਮ ਆਖੀਏ ਵੀ ਨੌਜਵਾਨਾਂ ਨੂੰ ਆਪਾਂ ਗਰਾਊਂਡਾਂ ਦੇ ਨਾਲ, ਖੇਡਾਂ ਦੇ ਨਾਲ ਜੋੜੀਏ, ਜਿੰਨਾ ਵੱਧ ਤੋਂ ਵੱਧ ਹੋ ਸਕਦਾ ਉਪਰਾਲਾ ਕਰੀਏ, ਪੰਜਾਬ ਨੂੰ ਹੋਰ ਖੂਬਸੂਰਤ ਰੰਗਲਾ ਪੰਜਾਬ ਜਿਹੜਾ ਬਣਾਇਆ ਜਾ ਸਕਦਾ। ਸੋ ਲੋੜ ਆ ਅੱਜ ਦੇ ਸਮੇਂ ਦੇ ਵਿੱਚ, ਸਮਾਂ ਮੰਗ ਕਰ ਰਿਹਾ, ਸਮਾਂ ਮੰਗ ਕਰ ਰਿਹਾ ਵੀ ਆਪਾਂ ਗਰਾਊਂਡਾਂ ਦੇ ਨਾਲ ਜਵਾਨੀ ਨੂੰ ਵੱਧ ਤੋਂ ਵੱਧ ਜੋੜੀਏ, ਟੂਰਨਾਮੈਂਟ ਕਰਵਾਈਏ, ਵਧੀਆ ਉਪਰਾਲੇ ਕਰੀਏ, ਵਧੀਆ ਸਿਸਟਮ ਲੈ ਕੇ ਚੱਲੀਏ।
ਲੈ ਵੀ ਖਿਡਾਰਨੋ, ਇਹ ਸਰਟੀਫਿਕੇਟ ਹਮੇਸ਼ਾ ਸਾਂਭ ਕੇ ਰੱਖਣੇ ਨੇ। ਇਹ ਨਹੀਂ ਵੀ ਕੋਈ ਕਿੱਥੇ ਕੁ ਪਿਆ, ਤੂੰ ਕਿੱਥੇ ਪਿਆ ਰੁਲ ਗਿਆ, ਇਹ ਨਹੀਂ ਵੀ ਸਾਂਭ ਕੇ ਰੱਖਣੇ ਨੇ। ਉਹ ਤੇ ਸਰਟੀਫਿਕੇਟ ਬਹੁਤ ਵੱਡੀ ਸ਼ਖਸੀਅਤ, ਮਾਣਯੋਗ ਤੇ ਸਤਿਕਾਰਯੋਗ ਦੇ ਹੱਥੋਂ ਇਹ ਸਰਟੀਫਿਕੇਟ ਤੁਹਾਨੂੰ ਦਿੱਤੇ ਜਾ ਰਹੇ ਨੇ। ਸੋ ਸਾਰੀ ਖਿਡਾਰਨਾਂ ਨੇ ਸਾਂਭ ਕੇ ਰੱਖਣੇ ਨੇ, ਜੜਾ ਕੇ ਰੱਖਣੇ ਨੇ। ਯਾਦਗਾਰੀ ਚੀਜ਼ਾਂ ਹੁੰਦੀਆਂ ਨੇ, ਯਾਦਗਾਰੀ ਚਿੰਨ੍ਹ ਹੁੰਦੇ ਨੇ, ਯਾਦਗਾਰੀ ਪਲ ਹੁੰਦੇ ਨੇ, ਜਿਹੜੇ ਦੁਬਾਰਾ ਵਾਪਸ ਨਹੀਂ ਮੁੜ ਕੇ ਆਉਂਦੇ। ਤੀਰ ਕਮਾਨੋਂ ਗੱਲ ਜਵਾਨੋ ਕਦੇ ਵਾਪਸ ਨਹੀਂ ਮੁੜਦੇ। ਮੈਚ ਕੋਚ ਸਾਹਿਬ ਜੀ ਸਟਾਰਟ ਕਰਵਾ ਦਿਓ। ਆਪਾਂ ਸਮੇਂ ਨੂੰ ਦੇਖਦੇ ਪਲੀਜ਼ ਸਾਡੀ ਬੇਨਤੀ ਆ, ਅਫੀਸ਼ੀਅਲ ਜ਼ਰੂਰ ਨੋਟ ਕਰਨ ਵੀ ਮੈਚ ਆਪਾਂ ਸਟਾਰਟ ਕਰ ਲਈਏ, ਕਿਉਂਕਿ ਹਨੇਰਾ ਨਾ ਕਿਤੇ ਹੋ ਜਾਵੇ। ਇੱਕ ਹੀ ਮੈਚ ਆ ਫਾਈਨਲ, ਇੱਕ ਲੜਕੀਆਂ ਨੇ ਕਰਵਾਇਆ, 6:30 ਹੋ ਚੁੱਕੇ ਨੇ। ਸਟਾਰਟ ਕਰਵਾ ਦਿਓ ਜੀ ਜਲਦੀ ਨਾਲ। ਆਪਣੇ ਕੋਚ ਲਈ ਤਾੜੀ ਮਾਰ ਦਿਓ ਕਟਾਲੇ ਵਾਲਿਆਂ ਖਿਡਾਰਨਾਂ। ਅਮਰਜੀਤ ਕੋਚ ਸਾਹਿਬ ਸਰਕਾਰੀ ਕੋਚ ਨੇ, ਜਿਨ੍ਹਾਂ ਦੀ ਇੱਕ ਸੋਚ ਆ, ਜਿਨ੍ਹਾਂ ਨੇ ਇੱਕ ਪਲੇਟਫਾਰਮ ਤੇ ਖਿਡਾਰਨਾਂ ਨੂੰ ਮਿਹਨਤ ਕਰਵਾ ਕੇ ਇੱਥੇ ਤੱਕ ਲੈ ਕੇ ਆਏ ਨੇ। ਆਪ ਸਰਕਾਰੀ ਕੋਚ ਨੇ।